ਸ਼ਿਵ ਲੰਗਰ ਕਮੇਟੀ ਰਜਿਸਟਰਡ ਸਮਾਣਾ ਵੱਲੋਂ ਅੱਜ ਅਮਰਨਾਥ ਦੀ ਬਰਫਾਨੀ ਯਾਤਰਾ ਦੀ ਸ਼ੁਰੂਆਤ ਕਰਦਿਆਂ ਬਾਲਟਾਲ ਤੋਂ ਅਮਰਨਾਥ ਬਰਫਾਨੀ ਗੁਫਾ ਵਿਚਕਾਰ ਬਰਾੜੀ ਮਾਰਗ ਤੇ ਲਗਭਗ 50 ਦਿਨ ਤੱਕ ਚੱਲਣ ਵਾਲੇ ਵਿਸ਼ਾਲ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ। ਭੰਡਾਰਾ ਸ਼ੁਰੂ ਕਰਨ ਤੋਂ ਪਹਿਲਾਂ ਗਣੇਸ਼ ਜੀ ਦੀ ਪੂਜਾ ਕਰਕੇ ਭਗਵਾਨ ਸ਼ਿਵ ਦੀ ਪੂਜਾ ਕੀਤੀ ਗਈ। ਅੱਜ ਅਮਰਨਾਥ ਦੀ ਗੁਫਾ 'ਚ ਦਰਸ਼ਨਾਂ ਲਈ ਸ਼ਰਧਾਲੂਆਂ ਵੱਲੋਂ ਲੰਗਰ ਛਕਣ ਤੋਂ ਬਾਅਦ ਸ਼ਰਧਾਲੂ ਭੋਲੇਨਾਥ ਦੀ ਕਤਾਰ ਵਿੱਚ ਲੱਗੇ ਨਜ਼ਰ ਆਏ। ਬਾਬਾ ਬਰਫਾਨੀ ਦੀ ਭੁੱਖ ਨੂੰ ਬੁਝਾਉਣ ਤੇ ਪਿਆਸ ਨੂੰ ਬੁਝਾਉਣ ਵਾਲੀ ਬਰਫਾਨੀ ਬੁਗਾ ਦੀ ਗੁਣਗਾਨ ਕਰਦੇ ਹੋਏ ਖੁਸ਼ੀ ਨਾਲ ਨੱਚਦੇ ਸ਼ਰਧਾਲੂ ਨਜ਼ਰ ਆਏ। ਸ਼ਿਵ ਲੰਗਰ ਕਮੇਟੀ ਦੇ ਪ੍ਰਧਾਨ ਅਮਰ ਗੋਇਲ ਅਤੇ ਲੰਗਰ ਇੰਚਾਰਜ ਸ਼ਿਵ ਨਰੈਣ ਗਰਗ ਨੇ ਦੱਸਿਆ ਕਿ ਅੱਜ ਅਮਰਨਾਥ ਬਰਫਾਨੀ ਯਾਤਰਾ ਦੀ ਸ਼ੁਰੂਆਤ ਦੇ ਨਾਲ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਭੰਡਾਰੇ ਵਿੱਚ ਰੋਜ਼ਾਨਾ 15,000 ਸ਼ਰਧਾਲੂ ਭੋਜਨ ਆਦਿ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਨਾਸ਼ਤਾ, ਦੁਪਹਿਰ ਦਾ ਖਾਣ ਦਾ, ਡਾਕਟਰੀ ਸਹੂਲਤਾਂ ਅਤੇ ਰਾਤ ਦਾ ਖਾਣ ਦੇ ਲਈ ਵੀ ਖਾਸ ਤੌਰ ਤੇ ਯਾਤਰੀਆਂ ਦਾ ਠਹਿਰਨ ਦਾ ਵੀ ਪ੍ਰਬੰਧ ਕੀਤਾ ਗਿਆ। ਲੰਗਰ ਦੇ ਵਿੱਚ ਕਾਫੀ ਆਈਟਮਾਂ ਇਸ ਤਰ੍ਹਾਂ ਦੀਆਂ ਮਿਲੀਆਂ ਜਿਸ ਤਰ੍ਹਾਂ ਵਿਆਹ ਤਰ੍ਹਾਂ ਦਾ ਇੰਤਜ਼ਾਮ ਕੀਤਾ ਹੁੰਦਾ ਹੈ। ਪਰ ਸਮਾਣਾ ਦੇ ਜਿਹੜੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਅਮਰਨਾਥ ਪਹੁੰਚ ਕੇ ਉੱਥੇ ਬਾਬਾ ਦੇ ਗੁਣਗਾਨ ਕੀਤੇ ਗਏ। ਕਿਹਾ ਗਿਆ ਕਿ ਸਾਨੇ ਅਜਿਹੀ ਯਾਤਰਾ ਕਦੇ ਵੀ ਨਹੀਂ ਦੇਖੀ ਜਿਹਦੇ ਵਿੱਚ ਵਿਆਹ ਵਰਗੇ ਇੰਤਜ਼ਾਮ ਕੀਤੇ ਹੋਣ ਤੇ ਜਿਹੜਾ ਇੰਤਜ਼ਾਮ ਕੀਤਾ ਹੋਇਆ ਉਹ ਬਿਲਕੁਲ ਹੀ ਨਾ ਤਾਂ ਖਤਮ ਹੋਣ ਦਾ ਨਾਂ ਲੈ ਸਕਦਾ, ਜਿਸ ਤਰੀਕੇ ਦੇ ਨਾਲ ਟਰੱਕ ਭਰ ਭਰ ਕੇ ਇੱਥੇ ਅਮਰਨਾਥ ਦੇ ਵਿੱਚ ਪਹੁੰਚੇ ਹੋਏ ਨੇ। ਤੇ ਦੂਜੇ ਪਾਸੇ ਸ਼ਰਧਾਲੂਆਂ ਦੇ ਵੱਲੋਂ ਕਮੇਟੀ ਦੇ ਮੈਂਬਰਾਂ ਦੇ ਲਈ ਵੀ ਖਾਸ ਤੌਰ ਤੇ ਧੰਨਵਾਦ ਕੀਤਾ ਗਿਆ ਤੇ ਪਿਛਲੇ 15 ਦਿਨ ਤੋਂ ਜੰਮੂ ਕਸ਼ਮੀਰ ਤੇ ਬਾਲਟਾਲ ਵਿਖੇ ਵਿਸ਼ਾਲ ਭੰਡਾਰੇ ਦਾ ਪ੍ਰਬੰਧ ਕਰਨੇ ਇਹਨਾਂ ਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੇ ਸਨ, ਤਾਂ ਕਿ ਯਾਤਰੀ ਨੂੰ ਆਉਣ ਜਾਣ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਾ ਹੋਵੇ ਤੇ ਨਾ ਹੀ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ। ਸ਼ਰਧਾਲੂਆਂ ਦੇ ਵੱਲੋਂ ਮੁਹੱਈਆ ਕਰਾਈ ਗਈਆਂ ਫੈਸਿਲਿਟੀਆਂ ਨੂੰ ਦੇਖਦੇ ਹੋਏ ਖਾਸ ਤੌਰ ਤੇ ਲੰਗਰ ਕਮੇਟੀ ਦਾ ਧੰਨਵਾਦ ਕੀਤਾ ਗਿਆ। ਯਾਤਰੀਆਂ ਵਿੱਚ ਆਮ ਲੋਕਾਂ ਨੂੰ ਅਮਰਨਾਥ ਬਰਫਾਨੀ ਦੇ ਦਰਸ਼ਨ ਕਰਨ ਵਿੱਚ ਕੋਈ ਵੀ ਮੁਸ਼ਕਲ ਆਉਂਦੀ ਹੈ, ਪਰ ਸਾਡੀ ਕਮੇਟੀ ਹਰ ਤਰ੍ਹਾਂ ਦੇ ਖਤਰਿਆਂ ਦਾ ਸਾਹਮਣਾ ਕਰਦੇ ਹੋਏ 40 ਦਿਨਾਂ ਤੋਂ 24 ਘੰਟੇ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਇਸ ਮੌਕੇ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਕਮੇਟੀ ਦੇ ਜਿਹੜੇ ਆਗੂ ਨੇ ਉੱਥੇ ਦਿਨ ਰਾਤ ਜਿਹੜੀ ਡਿਊਟੀਆਂ ਦਿੰਦੇ ਨਜ਼ਰ ਆ ਰਹੇ ਨੇ। ਸੋ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਤੁਸੀਂ ਦਰਸ਼ਨ ਕਰਨ ਆਏ ਹੋ ਬਾਬਾ ਅਮਰਨਾਥ ਜੀ ਦੇ, ਤੁਹਾਨੂੰ ਆ ਕੇ ਉਰੇ ਕਿਹੋ ਜਿਹਾ ਮਾਹੌਲ ਲੱਗਿਆ?
ਜੈ ਬਾਬਾ ਬਰਫਾਨੀ। ਅੱਜ ਮੈਂ 32 ਸਾਲ ਤੋਂ ਸੁਣਦਾ ਆ ਰਿਹਾ ਸੀਗਾ ਵੀ ਉੱਥੇ ਅਮਰਨਾਥ ਜੀ ਲੰਗਰ ਲੱਗਦਾ ਹੈ, ਸਾਡੀ ਸ਼ਿਵ ਲੰਗਰ ਕਮੇਟੀ ਲੰਗਰ ਲਗਾਉਂਦੀ ਹੈ। ਮੈਂ 32 ਸਾਲ ਤੋਂ ਸੁਣਦਾ ਆ ਰਿਹਾ ਸੀ, ਪਰ ਅੱਜ ਦੇਖਣ ਦਾ ਮੌਕਾ ਮਿਲਿਆ ਤਾਂ ਵਿਆਹ ਵਰਗਾ ਪ੍ਰੋਗਰਾਮ ਇੱਥੇ ਦੇਖਣ ਨੂੰ ਮਿਲਿਆ।
ਇਹ ਕਠਿਨ ਯਾਤਰਾ, ਅਸੀਂ ਇੰਨੀ ਕਠਿਨ ਯਾਤਰਾ, ਲੇਕਿਨ ਇਹ ਲੋਕ ਵਿਆਹ 'ਚ ਜਿਵੇਂ ਸਬਜ਼ੀਆਂ ਸਰਵ ਹੁੰਦੀਆਂ ਨੇ, ਖਾਣ ਪੀਣ ਦਾ ਸਮਾਨ ਸਰਵ ਹੁੰਦਾ, ਉਸੇ ਤਰੀਕੇ ਉਰੇ ਬਹੁਤ ਵਧੀਆ ਕਰ ਰਹੇ ਨੇ। ਲੋਕਾਂ ਦੀ ਇੰਨੀ ਕੁ ਸੇਵਾ ਕਰਦੇ ਨੇ, ਕਮਾਲ ਮੰਨਦੇ ਹਾਂ ਅਸੀਂ। ਉਰੇ ਵੈਸੇ ਬੰਦੇ ਨੂੰ ਇਕੱਲੇ ਨੂੰ ਆਣਾ ਔਖਾ ਹੈ, ਇਹ ਐਡਾ ਧੰਮ ਸਮਾਨ ਵੱਡਾ ਸਾਰਾ ਲੰਗਰ ਦਾ ਕਰਕੇ ਸਾਰਾ ਉਹ ਕਰਦੇ ਨੇ, ਬੜੀ ਖੁਸ਼ੀ ਹੁੰਦੀ ਹੈ ਦੇਖ ਕੇ। ਮੈਂ ਸ਼ਿਵ ਲੰਗਰ ਕਮੇਟੀ ਦਾ ਸਮਾਣਾ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਧੰਨਵਾਦ ਕਰਦਾ ਵੀ ਐਡਾ ਵੱਡਾ ਲੰਗਰ ਹਰ ਸਾਲ 32 ਸਾਲਾਂ ਤੋਂ ਜਿਹੜਾ ਲਗਾਉਂਦੇ ਆ ਰਹੇ ਨੇ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਧੰਨਵਾਦ।
ਹਾਂਜੀ ਜੈਨ ਸਾਹਿਬ, ਤੁਸੀਂ ਉਰੇ ਅਮਰਨਾਥ ਜੀ ਯਾਤਰਾ ਤੇ ਆਏ ਹੋ ਦਰਸ਼ਨ ਕਰਨ, ਤੁਹਾਡੇ ਦਰਸ਼ਨ ਹੋ ਗਏ?
ਮੈਂ 32 ਸਾਲ ਚ ਪਹਿਲੀ ਵਾਰੀ ਉਰੇ ਆਇਆ, ਜਦੋਂ ਦੀ ਮੈਂ ਹੋਸ਼ ਸੰਭਾਲੀ ਆਪਣੀ। ਦਰਸ਼ਨ ਕਰਨ ਤੋਂ ਬਾਅਦ ਮੈਂ ਸਵੇਰੇ ਸਮਾਣਾ ਲੰਗਰ ਕਮੇਟੀ ਦੇ ਅੰਦਰ ਆਇਆ, ਆ ਕੇ ਦੇਖਿਆ ਉੱਥੇ ਸ਼ਿਵ ਕੁਮਾਰ ਜੀ, ਵਿਪਨ ਜੀ, ਇਹ ਲੋਕਾਂ ਨੇ ਲੰਗਰ ਸਮਾਣਾ ਦਾ ਲਾਇਆ ਹੋਇਆ ਹੈ। ਸੁਣਦੇ ਬਹੁਤ ਹੁੰਦੇ ਸੀ ਅਸੀਂ, ਆ ਕੇ ਇੰਨਾ ਦੇਖਿਆ ਜਿਹੋ ਜਿਹਾ ਵਿਆਹ 'ਚ ਨਜ਼ਾਰਾ ਹੁੰਦਾ ਹੈ, ਇਹ ਜੰਗਲ 'ਚ ਮੰਗਲ ਕਰ ਰੱਖਿਆ ਇਹਨਾਂ ਨੇ। ਆ ਕੇ ਮੇਰਾ ਮਨ ਕੀਤਾ, ਚੀਜ਼ਾਂ ਦੇਖੀਆਂ, ਵੰਨ ਸੁਵੰਨੀਆਂ ਚੀਜ਼ਾਂ ਉਰੇ, ਛੋਟਾ ਨਹੀਂ ਬੜਾ ਨਹੀਂ, ਹਰ ਇੱਕ ਆਦਮੀ ਆ ਕੇ ਹਰ ਇੱਕ ਚੀਜ਼ ਪ੍ਰੋਵਾਈਡ ਉਹਨੂੰ ਹੋ ਰਹੀ ਹੈ। ਮੈਂ ਆਪਣਾ ਮਨ ਆਪਣਾ ਬਣਾ ਕੇ 3-4 ਦਿਨ ਸੇਵਾ ਕਰਨ ਦਾ ਉਰੇ ਮੌਕਾ ਇਹਨਾਂ ਤੋਂ ਲਿੱਤਾ।